ਗੱਲਬਾਤ ਕਰਦੇ ਹੋਏ।
ਨਾ ਬਸ ਗੱਲਬਾਤ ਕੀ ਐਂ ਕਰਨਾ।
ਹਾਂਜੀ।
ਤੁਹਾਡਾ ਧੰਨਵਾਦ ਜੀ ਸਾਰਿਆਂ ਦਾ। ਅੱਜ ਜਿਹੜਾ ਅਸੀਂ ਤੁਹਾਨੂੰ ਖੇਚਲ ਦਿੱਤੀ, ਇਸ ਕਰਕੇ ਦਿੱਤੀ ਆ ਕਿ ਪਿਛਲੇ ਕਈ ਦਿਨਾਂ ਤੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਵਗਿਆ ਹੋ ਰਹੀ ਆ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤੇ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਦੋਸ਼ ਮੁਕਤ ਕਰਾਰ ਦਿੱਤਾ। ਉਹਨਾਂ ਨੇ ਸਪਸ਼ਟ ਰੂਪ ਵਿੱਚ ਕਿਹਾ ਕਿ ਜਿਹੜਾ ਜਦੋਂ ਜਥੇਦਾਰ ਸਾਹਿਬ ਨੇ ਪੰਜ ਸਿੰਘ ਸਾਹਿਬਾ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸਾਰੀਆਂ ਗੱਲਾਂ ਸਪਸ਼ਟ ਕਰਤੀਆਂ, ਉਹ ਤੋਂ ਬਾਅਦ ਤਾਂ ਫਿਰ ਕੋਈ ਗੁਨਾਹ ਰਹਿ ਨਹੀਂ ਜਾਂਦਾ, ਫਿਰ ਕੋਈ ਗਲਤੀ ਰਹਿ ਨਹੀਂ ਜਾਂਦੀ। ਤੇ ਮਤਲਬ ਉਹਨਾਂ ਨੇ ਸਪਸ਼ਟ ਰੂਪ ਵਿੱਚ ਉਹਨਾਂ ਨੂੰ ਦੋਸ਼ ਮੁਕਤ ਕਰਾਰ ਦਿੱਤਾ ਗਿਆਨੀ ਰਘਬੀਰ ਸਿੰਘ ਹੋਰਾਂ ਨੇ। ਪਰ ਇਹਦੇ ਬਾਵਜੂਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਕਮੇਟੀ ਮਤਲਬ ਡੂੰਘਾਈ ਵਿੱਚ ਉਹਨਾਂ ਵਿਰੁੱਧ ਜਾਂਚ ਕਰ ਰਹੀ ਆ, ਜਿਹਦਾ ਜ਼ਿਕਰ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰੈਸ ਦੇ ਸਾਹਮਣੇ ਕੀਤਾ। ਸੋ ਮਤਲਬ ਕਹਿਣ ਤੋਂ ਇਹ ਆ ਸਾਡਾ ਕਿ ਇਹ ਜਥੇਦਾਰ ਸਾਹਿਬ ਦੇ ਹੁਕਮ ਦੀ ਜਾਂ ਉਹਨਾਂ ਦੇ ਜਿਹੜਾ ਆਦੇਸ਼ ਸੀ ਉਹਦੀ ਅਵਗਿਆ, ਉਹ ਮਤਲਬ ਇਹਦੇ ਨਾਲ ਜਥੇਦਾਰ ਸਾਹਿਬ ਦੇ ਸਨਮਾਨ ਰੁਤਬੇ 'ਤੇ ਵੀ ਠੇਸ ਪਹੁੰਚਦੀ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਵਕਾਰ 'ਤੇ ਵੀ ਸਵਾਲ ਖੜ੍ਹਾ ਹੁੰਦਾ। ਸੋ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ ਵੱਲੋਂ ਨੂੰ ਇਸ ਗੱਲ ਦਾ ਨੋਟਿਸ ਲੈਣਾ ਬਣਦਾ। ਦੂਜੀ ਗੱਲ ਸੱਤ ਮੈਂਬਰੀ ਕਮੇਟੀ ਬਾਰੇ ਜਥੇਦਾਰ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਦੋ ਦਸੰਬਰ ਨੂੰ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਸੀ ਕਿ ਛੇ ਮਹੀਨੇ ਦੇ ਅੰਦਰ ਅੰਦਰ ਇਹ ਜਿਹੜੀ ਕਮੇਟੀ ਆ ਇਨਰੋਲਮੈਂਟ ਕਰੇਗੀ ਅਕਾਲੀ ਵਰਕਰਾਂ ਦੀ, ਜਿਹੜੇ ਅਕਾਲੀ ਸੋਚ ਨਾਲ ਖੜਨਗੇ, ਅਕਾਲੀ ਸਿਧਾਂਤ ਨਾਲ ਖੜਨਗੇ, ਜਿਨ੍ਹਾਂ ਦਾ ਪਿਛੋਕੜ ਅਕਾਲੀ ਹੋਏਗਾ ਜਾਂ ਅਕਾਲੀ ਦਲ ਦੀਆਂ ਨੀਤੀਆਂ 'ਤੇ ਚੱਲਣ ਦਾ ਵਾਅਦਾ ਕਰਨਗੇ, ਉਹਦੀ ਨਿਗਰਾਨੀ ਹੇਠ ਸੱਤ ਮੈਂਬਰੀ ਕਮੇਟੀ ਦੀ ਹੇਠ ਉਹ ਭਰਤੀ ਕੀਤੀ ਜਾਏਗੀ। ਪਰ ਅਫਸੋਸ ਇਸ ਗੱਲ ਦਾ ਕਿ ਉਹ ਉਸ ਆਦੇਸ਼ ਦੀ ਪਾਲਣਾ ਨਾ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਆਪਣੀ ਮਨਮਰਜ਼ੀ ਦੀਆਂ ਕਮੇਟੀਆਂ ਬਣਾਤੀਆਂ, ਮਨਮਰਜ਼ੀ ਦੇ ਅਬਜ਼ਰਵਰ ਬਣਾਤੇ, ਮਨਮਰਜ਼ੀ ਦੀਆਂ ਡਿਊਟੀਆਂ ਲਾਤੀਆਂ ਅਤੇ ਇਹਦੇ ਨਾਲ ਜਾਣੀ ਜਥੇਦਾਰ ਸਾਹਿਬ ਵੱਲੋਂ ਬਣਾਈ ਕਮੇਟੀ ਜਿਹੜੀ ਸੱਤ ਮੈਂਬਰੀ ਉਹ ਬਿਲਕੁਲ ਅਣਗੌਲਿਆਂ ਕਰਤੀ। ਸੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਆ, ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਹੀ ਭਰਤੀ ਹੋਏਗੀ, ਪਰ ਇਹਦੇ ਬਾਵਜੂਦ ਭਰਤੀ ਜਾਰੀ ਰੱਖੀ ਆ। ਸੋ ਸਾਡਾ ਕਹਿਣਾ ਇਹ ਆ ਕਿ ਇਹਦੇ ਨਾਲ ਇੱਕ ਸੱਤ ਮੈਂਬਰੀ ਕਮੇਟੀ ਦੇ ਮਾਣਯੋਗ ਮੈਂਬਰਾਂ ਅੱਗੇ ਵੀ ਧਰਮ ਸੰਕਟ ਖੜ੍ਹਾ ਕਰਤਾ ਕਿ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ 'ਤੇ ਕੰਮ ਕਰਨ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਦੇ ਕਹੇ 'ਤੇ ਕੰਮ ਕਰਨ।
ਜਿਹੜੇ ਅਕਾਲੀ ਵਰਕਰ ਨੇ ਉਹ ਵੀ ਧਰਮ ਸੰਕਟ ਵਿੱਚ ਪਾਤੇ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ 'ਤੇ ਬਣੀ ਸੱਤ ਮੈਂਬਰੀ ਕਮੇਟੀ ਰਾਹੀਂ ਭਰਤੀ ਮੈਂਬਰਸ਼ਿਪ ਕਰਨ ਜਾਂ ਕੁਛ ਲੀਡਰਾਂ ਵੱਲੋਂ ਬਣਾਈ ਮਨਮਰਜ਼ੀ ਦੀ ਕਮੇਟੀ ਰਾਹੀਂ ਆਪਣੀ ਮੈਂਬਰਸ਼ਿਪ ਕਰਨ। ਸੋ ਇਸ ਲਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ ਕਿ ਉਹ ਜਿਹੜੀ ਬਾਰ-ਬਾਰ ਇਹਨਾਂ ਹੁਕਮਾਂ ਦੀ ਅਵਗਿਆ ਹੋ ਰਹੀ ਆ, ਬਲਕਿ ਇੱਕ ਅਵਗਿਆ ਹੋਈ ਮੇਲਾ ਮਾਘੀ 'ਤੇ ਜਥੇਦਾਰ ਸਾਹਿਬ ਦੇ ਹੁਕਮਨਾਮੇ ਦੇ ਵਿਰੁੱਧ ਮਤਲਬ ਹੱਥ ਖੜ੍ਹੇ ਕਰਕੇ ਜਨਤਕ ਤੌਰ 'ਤੇ ਮਤਲਬ ਦਬਾਅ ਪਾਇਆ ਗਿਆ, ਉਹਦਾ ਵੀ ਨੋਟਿਸ ਨਹੀਂ ਲਿਆ ਗਿਆ। ਸੋ ਸਾਡਾ ਕਹਿਣਾ ਇਹ ਆ ਕਿ ਬਾਰ-ਬਾਰ ਜਿਹੜੀ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਅਵਗਿਆ ਹੋ ਰਹੀ ਆ, ਉਹ ਨਹੀਂ ਹੋਣੀ ਚਾਹੀਦੀ। ਖਾਲਸਾ ਪੰਥ ਜੀ ਦਾ ਬੜਾ ਰੋਸ ਆ ਔਰ ਇਹਦਾ ਨੋਟਿਸ ਲੈਣਾ ਜਥੇਦਾਰ ਸਾਹਿਬ ਨੂੰ ਬਣਦਾ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਇਹ ਜਿਹੜਾ ਸਮੁੱਚਾ ਖਾਲਸਾ ਪੰਥ ਆ, ਇਹ ਇਕਜੁੱਟ ਹੋ ਕੇ ਖੜ੍ਹ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਨਾਲ ਜਿਹੜੀ ਜ਼ਿਆਦਤੀ ਹੋ ਰਹੀ ਆ, ਅਨਿਆਂ ਹੋ ਰਿਹਾ, ਧੱਕਾ ਹੋ ਰਿਹਾ, ਜਾਂ ਉਹਨਾਂ ਨੂੰ ਜਿਵੇਂ ਜਿਸ ਤਰੀਕੇ ਨਾਲ ਬੇਬੁਨਿਆਦ ਦੋਸ਼ ਲਗਾ ਕੇ ਜਲੀਲ ਕੀਤਾ ਜਾ ਰਿਹਾ। ਕੱਲ੍ਹ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤਖਤ ਸਾਹਿਬ 'ਤੇ ਨਾਲ ਦਮਦਮਾ ਸਾਹਿਬ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੋਰਾਂ ਵੱਲੋਂ ਔਰ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਦੇ ਬਾਬਾ ਬੁੱਢਾ ਦਲ ਦੇ ਆਗੂ ਨੇ, ਪ੍ਰਧਾਨ ਨੇ ਬਾਬਾ ਬਲਵੀਰ ਸਿੰਘ ਜੀ, ਉਹਨਾਂ ਵੱਲੋਂ, ਸੰਤ ਸਮਾਜ ਦੇ ਮੁਖੀ ਬਾਬਾ ਸਰਬਜੋਤ ਸਿੰਘ ਜੀ ਬੇਦੀ ਵੱਲੋਂ ਮਤਲਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ 'ਤੇ ਸਪਸ਼ਟ ਰੂਪ ਵਿੱਚ ਜੋ ਉਹਨਾਂ ਦੇ ਭਾਸ਼ਣ ਨੇ ਉਹ ਸਪਸ਼ਟ ਕਰਦੇ ਨੇ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਸੀ ਸੱਤ ਦੋ ਦਸੰਬਰ ਨੂੰ, ਉਹਨਾਂ ਦੀ ਇਨ ਬਿਨ ਪਾਲਣਾ ਨਹੀਂ ਹੋ ਰਹੀ। ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਸੀ, ਉਹਨਾਂ ਨੇ ਫਿਕਰ ਜ਼ਾਹਰ ਕੀਤਾ ਸੀ, ਉਹਨਾਂ ਨੇ ਮਹਿਸੂਸ ਕੀਤਾ ਮਤਲਬ ਕਿ ਇਸ ਤਰ੍ਹਾਂ ਦੀ ਜਿਹੜੀ ਅਵਗਿਆ ਜਥੇਦਾਰ ਸਾਹਿਬਾਨ ਦੇ ਸੁਣਾਏ ਫੈਸਲੇ ਦੀ ਉਹ ਨਹੀਂ ਹੋਣੀ ਚਾਹੀਦੀ। ਔਰ ਉਹਨਾਂ ਵੱਲੋਂ ਸਮੁੱਚਾ ਮਤਲਬ ਜਿਹੜਾ ਖਾਲਸਾ ਪੰਥ ਜਿਹੜਾ ਹੈ ਉਦੋਂ ਇੱਕ ਕਿਸਮ ਦੀ ਅਪੀਲ ਕਰਨੀ ਕਿ ਜਥੇਦਾਰ ਸਾਹਿਬਾਨ ਦੇ ਫੈਸਲੇ 'ਤੇ ਇਨ ਬਿਨ ਲਾਗੂ ਹੋਵੇ, ਉਹਦੇ ਨਾਲ ਸਾਰਾ ਪੰਥ ਖੜ੍ਹੇਗਾ। ਔਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਜਿਹੜੀ ਕੱਲ੍ਹ ਭਾਵੁਕ ਅਪੀਲ ਕੀਤੀ ਆ, ਉਹਦੇ ਨਾਲ ਵੀ ਮੈਂ ਸਮਝਦਾ ਸਮੁੱਚੇ ਖਾਲਸਾ ਪੰਥ ਦੇ ਵਿੱਚ ਇਸ ਗੱਲ ਦਾ ਅਹਿਸਾਸ ਹੋ ਰਿਹਾ ਕਿ ਜੋ ਉਹਨਾਂ ਨੇ ਇਸ ਕਿਸਮ ਦੀਆਂ ਜ਼ਿਆਦਤੀਆਂ ਕਹਿ ਲਓ ਜਾਂ ਦਬਾਅ ਥੱਲੇ ਕਹਿ ਲਓ ਜਾਂ ਈਨ ਨਾ ਮੰਨੀ ਇਸ ਕਰਕੇ ਕਹਿ ਲਓ ਵੀ ਉਹਨਾਂ ਨੂੰ ਦਬਾਇਆ ਜਾ ਰਿਹਾ, ਉਹ ਵੀ ਇੱਕ ਮੈਂ ਸਮਝਦਾ ਖਾਲਸਾ ਪੰਥ ਲਈ ਚੁਣੌਤੀ ਆ। ਸੋ ਅੱਜ ਅਸੀਂ ਕੁੱਲ ਮਿਲਾ ਕੇ ਕਹਿਣਾ ਚਾਹੁੰਦੇ ਹਾਂ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਜਿਹੜੇ ਹੁਕਮ ਦੀ ਅਦੂਲੀ ਕੀਤੀ ਜਾ ਰਹੀ ਆ ਇੱਕ ਧੜੇ ਵੱਲੋਂ, ਉਹਦਾ ਨੋਟਿਸ ਲੈਣਾ ਬਣਦਾ। ਔਰ ਸੱਤ ਮੈਂਬਰੀ ਕਮੇਟੀ ਰਾਹੀਂ ਜਿਹੜਾ ਉਹਨਾਂ ਨੇ ਆਪ ਕਿਹਾ ਕਿ ਉਹਨਾਂ ਦੀ ਨਿਗਰਾਨੀ ਹੇਠ ਕਮੇਟੀ ਜਿਹੜੀ ਭਰਤੀ ਆ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਾਰੀ ਰੱਖਣ ਲਈ ਤੁਰੰਤ ਆਦੇਸ਼ ਦੇਣ ਤਾਂ ਕਿ ਉਹ ਕਮੇਟੀ ਜਿਹੜੀ ਆ ਆਪਣਾ ਕੰਮ ਸ਼ੁਰੂ ਕਰੇ।
ਅੱਜ
ਚੰਦੂਮਾਜਰਾ ਸਾਹਿਬ, ਤੁਸੀਂ ਦੁਬਾਰਾ
ਜਿਹੜੇ
ਅੱਜ ਕਹਿ ਤਾ ਜੀ, ਅੱਜ
ਚੱਲੇ
ਜਿਹੜੇ ਹਾਲਾਤਾਂ ਦਾ
ਦੁਬਾਰਾ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ, ਗਿਆਨ- ਅਹ ਗਿਆਨੀ ਰਘਬੀਰ ਸਿੰਘ ਜੀ ਨੇ।
ਗਿਆਨੀ ਰਘਬੀਰ,
ਉਹਨਾਂ ਨੇ ਕਿਹਾ ਕਿ ਸੱਤ ਮੈਂਬਰੀ ਕਮੇਟੀ ਕਾਰਜਸ਼ੀਲ ਹੋਵੇ ਛੇਤੀ ਤੋਂ ਛੇਤੀ, ਦੁਬਾਰਾ ਕਿਹਾ ਜੀ।
ਨਹੀਂ, ਇਹੀ ਅੱਜ ਉਹਨਾਂ ਨੇ ਫੇਰ ਵਾਰ-ਵਾਰ ਕਿਹਾ, ਇੱਕ ਵਾਰੀ ਨਹੀਂ, ਮੇਰਾ ਖਿਆਲ ਤੀਜੀ ਚੌਥੀ ਵਾਰੀ ਕਹਿ ਲਿਆ। ਪਰ ਸਾਡਾ ਕਹਿਣ ਦਾ ਮਤਲਬ ਵੀ ਤਿੰਨ ਚਾਰ ਵਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਇੱਕ ਵਾਰੀ ਕਹਿਣਾ ਬਹੁਤ ਵੱਡੀ ਗੱਲ ਆ, ਪਰ ਉਹਨਾਂ ਵੱਲੋਂ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਮਤਲਬ ਭਰਤੀ ਉਸੇ ਤਰ੍ਹਾਂ ਮਨਮਰਜ਼ੀ ਦੀ ਕਮੇਟੀ ਰਾਹੀਂ ਜਾਰੀ ਰਹਿਣੀ, ਇਹ ਮੈਂ ਸਮਝਦਾ ਇੱਕ ਕਿਸਮ ਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਦੂਲੀ ਵੀ ਆ ਅਤੇ ਉਹਨਾਂ ਦੇ ਮਾਣ ਸਨਮਾਨ ਨੂੰ ਠੇਸ ਵੀ ਆ।
ਪ੍ਰਧਾਨ ਜੀ, ਜਿਹੜੇ ਜਿਹੜੇ ਹਾਲਾਤਾਂ ਤੁਸੀਂ ਵਰਣਨ ਕੀਤਾ ਸਾਰਿਆਂ ਦਾ, ਕੀ ਇਹਨਾਂ ਹਾਲਾਤਾਂ 'ਚ ਹੁਣ ਅਕਾਲੀ ਸੁਧਾਰ ਲਹਿਰ ਦਾ ਵਫਦ ਇਸ ਮਾਮਲੇ ਨੂੰ ਲੈ ਕੇ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲੂਗਾ ਜੀ?
ਦੁਬਾਰਾ ਮਿਲਣ ਜਾਓਗੇ ਤੁਸੀਂ ਜ- ਸਿੰਘ ਸਾਹਿਬਾਨ ਨੂੰ ਜੀ?
ਕੀ?
ਦੇਖੋ, ਜੋ ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸਪਸ਼ਟ ਰੂਪ ਵਿੱਚ ਕਿਹਾ ਕਿ ਇਹ ਭਰਤੀ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਹੋਏਗੀ, ਉਹਨਾਂ ਨੇ ਫੇਰ ਕਿਹਾ ਅਸੀਂ ਅੱਜ ਤਾਂ ਅਪੀਲ ਹੀ ਕੀਤੀ ਆ, ਉਹਨਾਂ ਨੂੰ ਬੇਨਤੀ ਓ ਕੀਤੀ ਆ, ਅਤੇ ਉਹ ਤੋਂ ਬਾਅਦ ਅਸੀਂ ਜਲਦੀ ਆਪਣੀ ਮੀਟਿੰਗ ਬੁਲਾਵਾਂਗੇ, ਉਹ ਤੋਂ ਬਾਅਦ ਹੀ ਕੋਈ ਫੈਸਲਾ ਕਰਾਂਗੇ। ਰੱਖੜਾ ਸਾਹਿਬ ਕੁਛ ਕਹਿੰਦੇ।
ਇੱਕ ਇੱਕ ਚੰਦੂਮਾਜਰਾ ਸਾਹਿਬ, ਇੱਕ ਹੋਰ ਸਵਾਲ ਹੈ, ਗਿਆਨੀ ਹਰ ਹਰਪ੍ਰੀਤ ਸਿੰਘ ਨੇ, ਹਾਂਜੀ।
ਕਹਿੰਦਾ ਬੋਲਣ ਦਿਓ ਸਾਰਾ
ਆ ਮਾਈਕ ਉਧਰ ਨੂੰ
ਕਰ ਦੋ ਮਾਈਕ ਉੱਧਰ।
ਕਰੀ ਯਾਰ।
ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਏ ਹੋ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਲਈ ਸਭ ਤੋਂ ਵੱਡੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੋਈ ਸੀ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਨ ਸਨਮਾਨ ਵ- ਵੱਧ ਤੋਂ ਵੱਧ ਕਰੀਏ, ਜੋ ਕਹਿੰਦੇ ਨੇ ਉਹਦੇ ਤੇ ਫੁੱਲ ਚੜ੍ਹਾਈਏ। ਪਰ ਬਦਕਿਸਮਤੀ ਸਾਡੀ ਇਹ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਉਹ ਉਹਨਾਂ ਦੇ ਹੁਕਮਾਂ ਨੂੰ ਮੰਨਣ ਨੂੰ ਤਿਆਰ ਨਹੀਂ ਗੀ। ਜੇ ਕੋਈ ਦੂਜਾ ਨਾ ਮੰਨੇ ਤਾਂ ਵੱਖਰੀ ਗੱਲ ਹੈ, ਪਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਉਹ ਵੱਖਰੇ ਹੋਏ ਪਏ ਨੇ। ਜੋ ਉਹਨਾਂ ਨੇ ਹੁਕਮ ਕੀਤਾ, ਲੋਕਾਂ ਦੇ ਵਿੱਚ ਬੜਾ ਹੌਸਲਾ ਹੋ ਗਿਆ ਸੀਗਾ ਕਿ ਸਿੱਖਾਂ ਕੋਲ ਇੱਕ ਇਹੋ ਜਿਹਾ ਤਖਤ ਹੈ ਜਿੱਥੇ ਵੱਡੇ ਤੋਂ ਵੱਡੇ ਬੰਦੇ ਨੂੰ ਲਿਆ ਕੇ ਖੜ੍ਹਾ ਕੀਤਾ ਜਾ ਸਕਦਾ, ਉਹਨੂੰ ਸਜ਼ਾ ਦਿੱਤੀ ਜਾ ਸਕਦੀ ਹੈ, ਉਹਨੂੰ ਕੁਛ ਵੀ ਕਹੇ ਤਾਂ ਮੰਨ- ਮੰਨਣਾ ਹੀ ਪੈਣਾ। ਇੱਕ ਸਾਰੀ ਦੁਨੀਆ ਦੇ ਵਿੱਚ ਬਹੁਤ ਬੜਾ ਮੈਸੇਜ ਗਿਆ ਸੀ ਇਹ, ਤੇ ਲੋਕਾਂ ਨੇ ਮਹਿਸੂਸ ਕੀਤਾ ਕਿ ਬਿਲਕੁਲ ਸਹੀ ਫੈਸਲਾ ਹੋਇਆ। ਹਾਲਾਂਕਿ ਕਈ ਬੰਦੇ ਸੈਟੀਸਫਾਈ ਵੀ ਨਹੀਂ ਸੀ ਕਿ ਜੀ ਸਜ਼ਾ ਘੱਟ ਦਿੱਤੀ ਹੈ, ਵੱਧ ਦਿੱਤੀ ਹੈ, ਪਰ ਮੈਜੋਰਟੀ ਲੋਕ ਇਹ ਕਹਿੰਦੇ ਸੀ ਕਿ ਵੀ ਬਹੁਤ ਵਧੀਆ ਫੈਸਲਾ ਹੋਇਆ, ਸੈਟੀਸਫਾਈ ਸੀ ਲੋਕ। ਪਰ ਉਹ ਤੋਂ ਬਾਅਦ ਜੋ ਉਹਨਾਂ ਨੇ ਹੁਕਮ ਕੀਤਾ, ਉਹ ਹੁਕਮ ਨੂੰ ਨਾ ਮੰਨਣਾ ਮੈਂ ਸਮਝਦਾ ਕਿ ਸਾਡੀ ਬਦਕਿਸਮਤੀ ਦੀ ਗੱਲ ਹੈ। ਸਾਡੀ ਤਾਂ ਡਿਊਟੀ ਬਣਦੀ ਸੀ ਕਿ ਜੋ ਉਹਨਾਂ ਨੇ ਕਹਿਤਾ ਇਨ ਬਿਨ ਸਾਡੇ ਲਈ ਸਾਡੀ ਜ਼ਮੀਨ, ਸਾਡੀ ਜਾਇਦਾਦ, ਸਾਡੇ ਪਦਵੀ, ਸਾਡੀ ਸ਼੍ਰੋਮਣੀ ਅਕਾਲੀ, ਸਾਰਾ ਕੁਛ ਹੀ ਛੋਟਾ ਹੈ। ਸ਼੍ਰੀ ਅਕਾਲ ਤਖਤ ਸਾਹਿਬ, ਅਕਾਲ ਅਸੀਂ ਪਰਮਾਤਮਾ ਦਾ ਨਾਮ ਲੈਂਦੇ ਹਾਂ। ਜਦੋਂ ਅਸੀਂ ਹਰਿਮੰਦਰ ਸਾਹਿਬ 'ਤੇ ਜਾਂਦੇ ਹਾਂ, ਜੇ ਪਾਕਿਸਤਾਨ ਤੋਂ ਲੋਕਾਂ ਨੂੰ ਆਉਣ ਦੀ ਲੋੜ ਨਹੀਂ ਸੀ ਜੇ ਆਪਣੇ ਧਰਮ 'ਚ ਨਾ ਪੱਕਾ ਹੋਇਆ ਹੋਣਾ।
ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹਿ ਕੇ ਹੀ ਅਸੀਂ ਕੰਮ ਕਰ ਸਕਦੇ ਹਾਂ। ਤੇ ਪੰਥ ਦੀ ਵੋਟ, ਲੋਕ ਇਹ ਗੱਲ ਕਹਿੰਦੇ ਸੀ ਵੀ ਅਸੀਂ ਪੰਥ ਤੋਂ ਬਾਹਰ ਵੋਟ ਪਾਉਣੀ ਨਹੀਂ, ਪਰ ਅੱਜ ਹਾਲਾਤ ਉਹ ਪੈਦਾ ਕਰਤੇ ਕਿ ਜਿਹੜੇ ਪੰਥਕ ਲੋਕ ਸੀ ਉਹ ਕਹਿੰਦੇ ਵੀ ਅਸੀਂ ਪੰਥ ਨੂੰ ਵੋਟ ਨਹੀਂ ਪਾਉਣੀ, ਹੋਰ ਕਿਸੇ ਪਾਸੇ ਮਰਜ਼ੀ ਪਾ ਦੀ ਵੋਟ। ਆ ਦੇਖੀਏ ਕਿ ਸਾਡੀਆਂ ਦੋ ਵੋਟਾਂ ਬੜੀਆਂ ਪੱਕੀਆਂ ਹੁੰਦੀਆਂ ਸੀ, ਇੱਕ ਪੰਥਕ ਵੋਟ, ਇੱਕ ਜ਼ਿਮੀਂਦਾਰ ਵੋਟ। ਅੱਜ ਸਾਡੇ ਨਾਲ ਦੋ ਟੁੱਟ ਗਈਆਂ। ਇਹਦਾ ਕੋਈ ਨਾ ਕੋਈ ਕਾਰਨ ਤਾਂ ਹੈਗਾ, ਅਸੀਂ ਉਹਨਾਂ ਤੋਂ ਦੂਰ ਹੋਏ ਹਾਂ। ਤੇ ਇਹ ਚੀਜ਼ਾਂ ਘੋਖਣ ਵਾਲੀਆਂ ਨੇ। ਉਸ ਦਿਨ ਜੋ ਫੈਸਲਾ ਹੋਇਆ ਦੋ ਦਸੰਬਰ ਨੂੰ, ਬੜਾ ਕਲੈਰਿਟੀ ਨਾਲ ਫੈਸਲਾ ਹੋਇਆ। ਉਹਨਾਂ ਨੇ ਬੜੇ ਕਲੈਰਿਟੀ ਦੇ ਨਾਲ ਕਿਹਾ ਕਿ ਕਿਹੜੇ ਕਿਹੜੇ ਬੰਦੇ ਕਿੰਨੇ ਗਿਲਟੀ ਨੇ, ਕਿੰਨੇ ਘੱਟ ਗਿਲਟੀ ਨੇ, ਸਾਰਾ ਕੁਝ ਉਹਨਾਂ ਨੇ ਫੈਸਲਾ ਕਰਤਾ। ਤੇ ਭਰਤੀ ਦੇ ਬਾਰੇ ਉਹਨਾਂ ਨੇ ਬੜਾ ਕਲੀਅਰ ਕਿਹਾ ਕਿ ਸੱਤ ਮੈਂਬਰੀ ਕਮੇਟੀ ਬਾਈ ਨੇਮ ਉਹਨਾਂ ਨੇ ਕਹੀ ਕਿ ਵੀ ਆਹ ਮੈਂਬਰ ਨੇ, ਇਹਨਾਂ ਦੀ ਨਿਗਰਾਨੀ ਥੱਲੇ ਭਰਤੀ ਹੋਊਗੀ। ਤੇ ਕਿੰਨਾ ਰੌਲਾ ਪਿਆ ਕਿ ਜੀ ਇਲੈਕਸ਼ਨ ਕਮਿਸ਼ਨ ਆਹ ਹੋ ਜਾਊਗਾ ਉਹ। ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ, ਜੇ ਸਾਹ ਸੁਖਬੀਰ ਸਿੰਘ ਬਾਦਲ ਇੱਕ ਮਹੀਨਾ ਪਹਿਲਾਂ ਰਿਜ਼ਾਈਨ ਕਰਦੇ ਜਾਂ ਇੱਕ ਮਹੀਨਾ ਬਾਅਦ ਚ ਕੀਤਾ, ਕਿੰਨਾ ਕੁ ਫਰਕ ਹੈ ਉਸ ਗੱਲ ਦੇ ਨਾਲ? ਜੇ ਪਹਿਲਾਂ ਕਰਦੇ ਤਾਂ ਫਿਰ ਇਲੈਕਸ਼ਨ ਕਮਿਸ਼ਨ ਨੇ ਐਕਸ਼ਨ ਕਰਨਾ ਸੀ, ਜੇ ਬਾਅਦ ਚ ਕੀਤਾ ਤਾਂ ਐਕਸ਼ਨ ਨਹੀਂ ਕਰਨਾ। ਇਹਦਾ ਕੀ ਕਾਰਨ ਹੈ? ਤੇ ਅੱਜ ਉਹ ਕਹਿ ਰਹੇ ਨੇ ਕਿ ਜੀ ਅਸੀਂ ਅਕਾਲ ਤਖਤ ਦੀ ਗੱਲ ਨਹੀਂ ਮੰਨੀ ਹੈ, ਅਸੀਂ ਤਾਂ ਜਿਹੜੀ ਇਹਦੀ ਟਰਮ ਸੀ ਉਹ ਐਕਸਪਾਇਰ ਹੋ ਗਈ ਤਾਂ ਮੰਨੀ ਹੈ। ਤੁਸੀਂ ਸੁਣਿਆ ਹੀ ਸਾਰਿਆਂ ਨੇ।
ਉਹ ਕਾਨੂੰਨੀ ਅੜਿੱਕਾ ਦਾ ਵੀ ਜ਼ਿਕਰ ਕਰ ਰਹੇ ਨੇ ਜੀ, ਕਾਨੂੰਨੀ
ਕਾਨੂੰਨੀ ਦਿੱਕਤ ਤਾਂ ਤਾਂ ਹੀ ਹੋਵੇ ਨਾ ਜੇ ਰਿਜ਼ਾਈਨ ਨਾ ਹੀ ਕਰਦੇ, ਫਿਰ ਤਾਂ ਮੰਨ ਲੈਂਦੇ ਕਾਨੂੰਨੀ ਅੜਿੱਕਾ ਸੀਗਾ। ਇੱਕ ਮਹੀਨਾ ਬਾਅਦ ਚ ਕਿਹੜਾ ਕਾਨੂੰਨ ਠੀਕ ਹੋ ਗਿਆ ਜੀ? ਕਾਨੂੰਨ ਤਾਂ ਪਹਿਲਾਂ ਵੀ ਉਹੀ ਸੀਗਾ, ਅੱਜ ਵੀ ਉਹੀ ਹੈ।
ਨਹੀਂ ਕਹਿੰਦੇ ਜੇ ਅਕਾਲ ਤਖਤ ਸਾਹਿਬ ਦੇ ਡਾਇਰੈਕਸ਼ਨਸ ਤੇ ਅਸੀਂ ਭਰਤੀ ਨਹੀਂ ਕਰ ਸਕਦੇ, ਉਹਦੇ ਕਰਕੇ ਚੋਣ ਕਮਿਸ਼ਨ ਜਿਹੜਾ ਕਾਨੂੰਨੀ ਅੜਿੱਕਾ ਆਉਂਦਾ ਹੈਗਾ, ਉਹਦੇ ਬਾਰੇ ਗੱਲ
ਕੋਈ ਸਭ ਝੂਠ ਹੈ ਜੀ ਤੇ ਕੋਈ ਐਸੀ ਗੱਲ ਨਹੀਂ।
ਤੁਸੀਂ ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ ਵੀ ਏ ਬੀ ਸੀ ਜਿਹੜਾ ਮਰਜ਼ੀ ਬੰਦਾ ਹੋਵੇ, ਜਿਹੜੇ ਉਹਨਾਂ ਨੇ ਕਮੇਟੀ ਐਲਾਨ ਕਰਤੀ ਉਹ ਜਾਂ ਜਿਹੜੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕੀਤੀ, ਉਹਦੇ 'ਚ ਕੀ ਫਰਕ ਹੈ ਜੀ?
ਤੁਸੀਂ ਕਰਦੇ ਹੋ।
ਜੇ ਤਾਂ ਉਹ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਆਹ ਆਹ ਬੰਦੇ ਹੋਣਗੇ, ਆਹ ਬੰਦੇ ਨਹੀਂ ਹੋਣਗੇ, ਫਿਰ ਤਾਂ ਠੀਕ ਹੈ। ਡਾਇਰੈਕਸ਼ਨ ਤਾਂ ਤੁਸੀਂ ਦੇਣੀ ਹੈ, ਚਾਹੇ ਤੁਸੀਂ ਜੋ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਹੈ ਉਹੀ ਮੈਂਬਰ ਇਨ ਬਿਨ ਕਰ ਦਿੰਦੇ ਕਿ ਵੀ ਆਹ ਕਮੇਟੀ ਇਹਦੀ ਨਿਗਰਾਨੀ ਥੱਲੇ ਹੋਊਗੀ, ਉਹਦੇ ਨਾਲ ਇਲੈਕਸ਼ਨ ਕਮਿਸ਼ਨ ਨੂੰ ਕੀ ਤਕਲੀਫ ਸੀ ਜੀ?
ਪਰ ਰਖੜਾ ਸਾਹਿਬ, ਲੀਗਲ ਲਿਊਮਨਰੀਜ਼ ਵੱਲੋਂ ਇਹ ਸਾਫ਼ ਕੀਤਾ ਗਿਆ ਵੀ ਕਾਨੂੰਨੀ ਅੜਿੱਕਾ ਕੋਈ ਨਹੀਂ ਹੈਗਾ ਚੋਣ ਕਮਿਸ਼ਨ।
ਉਹ ਕਾਨੂੰਨੀ ਡੀਕੇ ਬਾਰੇ ਕਾਨੂੰਨੀ ਡੀਕੇ ਬਾਰੇ ਦੱਸ ਦਿੰਦੇ ਨੇ।
ਚਲੋ ਤੁਸੀਂ ਦੱਸੋ।
ਕੋਈ ਕਾਨੂੰਨੀ ਅੜਿੱਕਾ ਨਹੀਂ ਹੈ, ਕੋਈ ਕੁਝ ਹੋਰ ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੈਗੀ। ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਸਾਰਾ ਸਟੱਡੀ ਕਰਕੇ ਫਿਰ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ। ਆਪਾਂ ਇਹ ਨਾ ਸਮਝੀਏ ਕਿ ਅਸੀਂ ਬਹੁਤ ਸਿਆਣੇ ਹਾਂ। ਉਹਨਾਂ ਕੋਲ ਸਾਰੇ ਜਿੰਨੇ ਵੀ ਵਿਜ਼ਨਰੀ ਬੰਦੇ ਨੇ, ਸਾਰੇ ਸਿਆਣੇ ਨੇ, ਇਹ ਕਾਨੂੰਨ ਤੋਂ ਵਾਕਫ ਨੇ, ਸਾਰਿਆਂ ਨਾਲ ਸਲਾਹ ਕਰਕੇ ਉਹਨਾਂ ਨੇ ਕੰਮ ਕੀਤਾ। ਉਹਨਾਂ ਨੇ ਫੈਸਲਾ ਕੋਈ ਇੱਕ ਦਿਨ 'ਚ ਨਹੀਂ ਕਰਤਾ। ਇਹ ਫੈਸਲਾ ਤਾਂ ਉਹਨਾਂ ਨੇ
ਪਰ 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 ਰਖੜਾ ਸਾਹਿਬ, ਇੱਕ ਗੱਲ ਹੋਰ ਵੀ ਹੈ ਜੀ, ਕਾਨੂੰਨੀ ਅੜਿੱਕਾ ਹੋਵੇ ਵੀ ਤਾਂ ਕੀ ਹੈ, ਅਕਾਲ ਤਖਤ ਆਪਾਂ ਸੁਪਰੀਮ ਕਹਿੰਦੇ ਆ, ਜੇ ਆਪਾਂ ਚੋਣ ਨਹੀਂ ਲੜਾਂਗੇ ਤਾਂ ਕਿਹੜੀ ਕਮੇਟੀ ਗੱਲ?
ਨਹੀਂ, ਕਾਨੂੰਨੀ ਡੀਕਾ ਹੈ ਹੀ ਨਹੀਂ, ਸੱਚੀ ਗੱਲ ਤਾਂ ਇਹ ਆ, ਕਾਨੂੰਨੀ ਡੀਕਾ ਹੈ ਹੀ ਨਹੀਂ।
ਮੈਂ ਤਾਂ ਨਹੀਂ ਨਹੀਂ
ਇੱਕ ਵਾਰੀ ਨਹੀਂ, ਕਈ ਵਾਰੀ ਗੱਲਾਂ ਹੋ ਚੁੱਕੀਆਂ ਨੇ। ਨੇ ਆ ਜਥੇਦਾਰ ਜਗਦੇਵ ਸਿੰਘ ਤਲਵੰਡੀ ਹੋਰਾਂ ਦੇ ਦੋਹਤੇ ਨੇ ਰਾਏ ਦਿੱਤੀ ਆ ਵੀ ਕਾਨੂੰਨੀ ਡੀਕਾ ਹੈ ਨਹੀਂ।
ਹਾਂਜੀ,
ਐਚ ਐਸ ਫੁਲਕੇ ਨੇ ਰਾਏ ਦਿੱਤੀ ਹੈ ਕਾਨੂੰਨੀ ਅੜਿੱਕਾ ਹੈ ਨਹੀਂ, ਮਨਜੀਤ ਸਿੰਘ ਖਹਿਰੇ ਨੇ ਰਾਏ ਦਿੱਤੀ ਹੈ ਕਾਨੂੰਨੀ ਅੜਿੱਕਾ ਹੈ ਨਹੀਂ। ਜਿਹੜੇ ਅੱਜ ਤੱਕ ਸਿੱਖ ਸੰਸਥਾਵਾਂ ਦੇ ਕੇਸ ਲੜਦੇ ਰਹੇ ਔਰ ਅੱਜ ਤੱਕ ਜਿੰਨੀਆਂ ਅਕਾਲੀ ਦਲ ਦੇ ਵਿੱਚ ਰਿਟਾਂ ਪਟੀਸ਼ਨਾਂ ਜੋ ਕੇਸ ਹੋਏ ਨੇ, ਜਾਂ ਖਹਿਰਾ ਸਾਹਿਬ ਜਾਂ ਫੁਲਕਾ ਸਾਹਿਬ ਕਿਤੇ ਨਾ ਕਿਸੇ ਧਿਰ ਦੇ ਵਕੀਲ ਰਹੇ ਨੇ, ਉਹ ਕਹਿੰਦੇ ਹੈ ਨਹੀਂ। ਉਹਨਾਂ ਨੇ ਚਿੱਠੀ ਲਿਖੀ ਹੈ। ਦੇਖੋ ਦੋ ਗੱਲਾਂ, ਇੱਕ ਤਾਂ ਰਿਜ਼ਵੀ ਸਾਹਿਬ ਦੇ ਕੇਸ ਦੇ ਵਿੱਚ ਜਿਹੜਾ ਰਿਜ਼ਵੀ ਸਾਹਿਬ ਦਾ ਕੇਸ ਆ, ਰਿਜ਼ਵੀ ਵਰਸਸ ਚੋਣ ਕਮਿਸ਼ਨ, ਉਹਦੇ ਚੋਣ ਕਮਿਸ਼ਨ ਨੇ ਐਫੀਡੇਵਿਟ ਦਿੱਤਾ ਐਫੀਡੇਵਿਟ ਦਿੱਤਾ ਵੀ ਸੁਪਰੀਮ ਕੋਰਟ 'ਚ ਕਿ ਸਾਡੇ ਕੋਲ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ ਅਧਿਕਾਰ ਹੀ ਹੈ ਨਹੀਂ। ਇਹ ਚੋਣ ਕਮਿਸ਼ਨ ਦਾ ਐਫੀਡੇਵਿਟ ਆ ਸੁਪਰੀਮ ਕੋਰਟ ਦੇ ਵਿੱਚ। ਇੱਕ ਦੋ ਹਜ਼ਾਰ ਦੇ ਮਤਲਬ ਬਾਈ ਦੇ ਵਿੱਚ ਕਾਂਗਰਸ ਵਰਸਸ ਚੋਣ ਕਮਿਸ਼ਨ ਕੇਸ ਆਇਆ, ਉਹਦੇ 'ਚ ਉਹਨੇ ਬਕਾਇਦਾ ਲਿਖਿਆ, ਭਾਰਤ ਸਰਕਾਰ ਨੂੰ ਚਿੱਠੀ ਕੱਢੀ ਚੋਣ ਕਮਿਸ਼ਨ ਨੇ ਕਿ ਸਾਡੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ, ਕਾਨੂੰਨ 'ਚ ਸੋਧ ਕਰੋ, ਅਮੈਂਡਮੈਂਟ ਕਰੋ ਕਿ ਸਾਨੂੰ ਅਧਿਕਾਰ ਮਿਲੇ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ। ਹੁਣ ਐਫੀਡੇਵਿਟ ਆ ਉਹਦਾ ਵੀ ਜਦੋਂ ਤੱਕ ਕੋਈ ਪਾਰਟੀ ਕਾਨੂੰਨ ਵਿਧਾਨ ਦੇ ਉਲਟ ਨਹੀਂ ਜਾਂਦੀ, ਜਦੋਂ ਤੱਕ ਕੋਈ ਪਾਰਟੀ ਅਨਲਾਫੁਲ ਡਿਕਲੇਅਰ ਨਹੀਂ ਕੀਤੀ ਜਾਂਦੀ, ਉਨੀ ਦੇਰ ਅਸੀਂ ਕਿਸੇ ਦੀ ਮਾਨਤਾ ਰੱਦ ਨਹੀਂ ਕਰ ਸਕਦੇ। ਇਹ ਐਵੇਂ ਆਪਣਾ ਬਹਾਨਾ ਕਾਨੂੰਨ ਦਾ ਬਣਾ ਕੇ, ਕਾਨੂੰਨ ਦਾ ਡੰਡਾ ਦਿਖਾ ਕੇ ਮਤਲਬ ਢੂਚੇ ਉਡਾ ਰਹੇ ਨੇ। ਇਹ ਤਾਂ ਸਰਾਸਰ ਗਲਤ ਆ ਨਾ ਫਿਰ। ਇਹ ਤਾਂ ਸਿਰਫ ਇੱਕ ਮਾਇਨਾ ਮਾਨੂ ਵਾਲੀ ਗੱਲ ਆ, ਅਸਲ 'ਚ ਕਾਨੂੰਨ ਦਾ ਕੋਈ ਅੜਿੱਕਾ ਨਹੀਂ ਹੈ। ਜਥੇਦਾਰ ਸਾਹਿਬ ਨੇ ਜਦੋਂ ਸਾਹਿਬ ਵਡਾਲਾ ਸਾਹਿਬ ਅਤੇ ਉਮੇਦਪੁਰੀ ਸਾਹਿਬ ਮਿਲਣ ਗਏ, ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਮਿਲਣ ਆਏ ਸੀ ਅਕਾਲੀ ਦਲ ਦੇ ਲੀਡਰ, ਵੀ ਉਹ ਬਾਹਰ ਆ ਕੇ ਕਹਿੰਦੇ ਵੀ ਤੁਸੀਂ ਸਹਿਮਤ ਹੋ ਗਏ। ਉਹ ਕਹਿੰਦਾ ਮੈਂ ਕੋਈ ਸਹਿਮਤ ਨਹੀਂ ਹੋਇਆ, ਬਿਲਕੁਲ ਝੂਠ ਬੋਲਦੇ ਨੇ, ਮੈਂ ਬਿਲਕੁਲ ਇਸ ਗੱਲ 'ਤੇ ਸਪਸ਼ਟ ਹਾਂ ਵੀ ਕੋਈ ਕਾਨੂੰਨੀ ਅੜਿੱਕਾ ਨਹੀਂ। ਇਹ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ।
ਇੱਕ ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਬਿਆਨ ਜਿਹੜਾ ਕੱਲ੍ਹ ਦਿੱਤਾ ਹੈ, ਜੋ ਸਪੀਚ ਦੇ ਵਿੱਚ ਕਿਹਾ, ਕਹਿੰਦੇ ਜਦੋਂ ਸਾਡੇ ਕੋਲ ਡਾਕ ਆਉਂਦੀ ਸੀ ਨਾ, ਤਾਂ ਡਾਕ ਦੇ ਵਿੱਚ ਕਈ ਵਾਰ ਇਹੋ ਜਿਹਾ ਹੁੰਦਾ ਸੀ ਚੂੜੀਆਂ ਵੀ ਆ ਜਾਂਦੀਆਂ ਸੀ। ਕੀ ਇਹ ਹਾਲਾਤ ਹੋ ਗਏ ਹੁਣ ਡਾਕ ਦੇ ਵਿੱਚ ਚੂੜੀਆਂ ਆਉਣ ਲੱਗ ਗਈਆਂ?
ਨਹੀਂ, ਉਹ ਤਾਂ ਪਿਛਲੇ ਸਮੇਂ ਦੇ ਜਥੇਦਾਰ ਸਾਹਿਬਾਨਾਂ ਬਾਰੇ ਉਹਨਾਂ ਨੇ ਕਿਹਾ। ਉਹਨਾਂ ਦਾ ਕਹਿਣ ਤੋਂ ਮਤਲਬ ਸੀ ਵੀ ਜਦੋਂ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਕਮਜ਼ੋਰ ਹੁੰਦੇ ਆ ਤਾਂ ਜਿਹੜਾ ਖਾਲਸਾ ਪੰਥ, ਜਿਹੜਾ ਇਹ ਲੋਕ ਨੇ, ਪੰਥਕ ਸੋਚ ਵਾਲੇ ਲੋਕ ਨੇ, ਉਹ ਇੱਥੋਂ ਤੱਕ ਚਲੇ ਜਾਂਦੇ ਨੇ ਵੀ ਜਥੇਦਾਰ ਸਾਹਿਬ ਨੂੰ ਵੀ ਵੰਗਾਰ ਕਰਨ ਲੱਗ ਜਾਂਦੇ ਨੇ, ਵੰਗਾਰਨ ਲੱਗ ਜਾਂਦੇ ਨੇ। ਉਹ ਤਾਂ ਪੁਰਾਣੀ ਪਿਛੋਕੜ ਦੀ ਗੱਲ ਉਹਨਾਂ ਨੇ ਦੱਸੀ ਔਰ ਉਹ ਵੀ ਸੱਚ ਵੀ ਹੈ।
ਪਰ ਇਹਨਾਂ ਨੂੰ ਵੀ ਚੈਲੰਜ ਹੈ ਨੀ ਜਥੇਦਾਰ ਸਾਹਿਬ ਨੂੰ ਵੀ ਅਕਾਲੀ ਫੂਲਾ ਸਿੰਘ ਬਣਨਾ ਕਿ ਗਿਆਨੀ ਗੁਰਬਚਨ ਸਿੰਘ ਬਣਨਾ।
ਇਹ ਤਾਂ ਗੱਲ ਕੁਦਰਤੀ ਤੌਰ 'ਤੇ ਜਦੋਂ ਜਥੇਦਾਰ ਸਾਹਿਬਾਨ ਜਦੋਂ ਪੰਥਕ ਹਿੱਤ 'ਚ ਫੈਸਲੇ ਸੁਣਾਉਂਦੇ ਨੇ ਔਰ ਪੰਥ ਦੀ ਭਾਵਨਾ ਅਨੁਸਾਰ ਫੈਸਲੇ ਸੁਣਾਉਂਦੇ ਨੇ ਤਾਂ ਕੁਦਰਤੀ ਤੌਰ 'ਤੇ ਪੰਥ 'ਚ ਖੁਸ਼ੀ ਦੀ ਲਹਿਰ ਹੁੰਦੀ ਹੈ। ਜਿਵੇਂ ਰੱਖੜਾ ਸਾਹਿਬ ਨੇ ਕਿਹਾ, ਕਿੰਨੀ ਲੋਕਾਂ ਵਿੱਚ ਖੁਸ਼ੀ ਸੀ। ਲੋਕ ਸਮਝਦੇ ਸੀ ਵੀ ਖਿਲਰੀ ਹੋਈ ਅਕਾਲੀ ਸ਼ਕਤੀ ਨੂੰ, ਖਿਲਰੀ ਹੋਈ ਪੰਥਕ ਸ਼ਕਤੀ ਨੂੰ ਇਕਜੁੱਟ ਕਰਨ ਦਾ ਰੋਡ ਮੈਪ ਬਣਾ ਤਾ, ਅਤੇ ਹੁਣ ਉਹ ਰੋਡ ਮੈਪ ਜਿਹੜਾ ਜਥੇਦਾਰ ਸਾਹਿਬਾਨਾਂ ਨੇ ਖਿਲਰੀ ਹੋਈ ਸ਼ਕਤੀ ਨੂੰ ਪੰਥ ਦੀ ਨੂੰ ਬਣਾਇਆ ਸੀ, ਇਹ ਉਹਨੂੰ ਤਾਰਪੀਡੋ ਕਰਨ ਲੱਗ ਗਏ, ਇਹ ਉਹਨੂੰ ਖਿਲਾਰਨ ਲੱਗ ਗਏ। ਜਦੋਂ ਘਰ ਦਾ ਮਾਲਕ ਘਰ ਨੂੰ ਢਾਉਣ ਲੱਗ ਜੇ, ਫਿਰ ਘਰ ਬਚੂਗਾ ਕਿਵੇਂ? ਅੱਜ ਸਥਿਤੀ ਇਹ ਆ, ਅਕਾਲੀ ਵਰਕਰ ਜਿਹੜੇ ਨੇ, ਆਮ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਦੇ ਵਿੱਚ ਏਕਾ ਹੋਵੇ, ਪੰਥਕ ਸੋਚ ਵਾਲੀ ਲੀਡਰਸ਼ਿਪ ਅੱਗੇ ਆਵੇ। ਜੇ ਪੰਥਕ ਲੀਡਰਸ਼ਿਪ ਜਿਹੜੀ ਪਿੱਛੇ ਰਹੀ ਆ, ਜੇ ਉਹਨੂੰ ਨੈਤਿਕ ਤੌਰ 'ਤੇ ਕੋਈ ਹੱਕ ਨਹੀਂ ਅਗਵਾਈ ਕਰਨ ਦਾ, ਤਾਂ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ। ਉਹ ਸੱਤ ਮੈਂਬਰੀ ਕਮੇਟੀ ਦੀ ਡਿਊਟੀ ਲਾਈ ਵੀ ਤੁਸੀਂ ਭਰਤੀ ਕਰੋ, ਤੁਹਾਡੀ ਨਿਗਰਾਨੀ 'ਚ ਭਰਤੀ ਹੋਵੇ, ਕੋਈ ਬੋਗਸ ਭਰਤੀ ਨਾ ਹੋਵੇ। ਸੱਤ ਮੈਂਬਰੀ ਕਮੇਟੀ ਨੇ ਦੇਖਣਾ ਵੀ ਕਿਹਨੂੰ ਮੈਂਬਰ ਬਣਾਉਣਾ, ਕਿਹਨੂੰ ਨਹੀਂ ਬਣਾਉਣਾ, ਕਿਹਨੂੰ ਅਬਜ਼ਰਵਰ ਲਾਉਣਾ, ਕਿਹਨੂੰ ਨਹੀਂ ਲਾਉਣਾ। ਇਹਨਾਂ ਨੇ ਆਪੇ ਅਬਜ਼ਰਵਰ ਲਾਤੇ, ਆਪੇ ਕਮੇਟੀ ਬਣਾਤੀ। ਇਹ ਇਸ ਕਰਕੇ ਅਸੀਂ ਅੱਜ ਅਪੀਲ ਕੀਤੀ ਹੈ ਜਥੇਦਾਰ ਸਾਹਿਬ ਨੂੰ ਵੀ ਤੁਹਾਡੇ ਹੁਕਮਾਂ ਦੀ ਅਦੂਲੀ ਹੋਈ ਆ, ਅਵਗਿਆ ਹੋਈ ਆ, ਅਤੇ ਉਹ ਜ਼ਰੂਰ ਉਹਦਾ ਨੋਟਿਸ ਲੈਣਾ ਬਣਦਾ। ਪਰਮਿੰਦਰ ਸਿੰਘ ਢੀਂਡਸਾ ਜੀ ਕਰਨਗੇ।
ਹਾਂ, ਢੀਂਡਸਾ ਸਾਹਿਬ
ਮੈਂ ਵੈਸੇ ਤਾਂ
ਇੱਕ ਮਿੰਟ ਸਰ।
ਕੋਈ ਨਹੀਂ।
ਰੱਖੜਾ ਸਾਹਿਬ ਤੇ
ਇੱਕ ਮਿੰਟ, ਇੱਕ ਮਿੰਟ ਸਰ, ਸਰ
ਵੈਸੇ ਤਾਂ
ਹੈਂ
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਸਰ।
ਰੱਖੜਾ ਸਾਹਿਬ ਤੇ ਚੰਦੂਮਾਜਰਾ ਸਾਹਿਬ ਨੇ ਸਾਰਾ ਵਿਸਥਾਰ ਵਿੱਚ ਦੱਸ ਹੀ ਦਿੱਤਾ ਹੈ, ਪਰ ਮੈਂ ਤਾਂ ਇੱਕੋ ਹੀ ਗੱਲ ਇਹ ਕਹਿਣਾ ਚਾਹਾਂਗਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਭਰਤੀ ਹੋ ਰਹੀ ਹੈ, ਜਿਹੜੀ ਹੁਕਮਾਂ ਦੀ ਉਲੰਘਣਾ ਅਕਾਲ ਤਖਤ ਸਾਹਿਬ ਦੇ ਹੋ ਰਹੀ ਹੈ, ਸਿੱਖਾਂ ਨੂੰ ਉਹਨੂੰ ਅਕਾਲੀ ਦਲ ਦੀ ਭਰਤੀ ਮੰਨਣਾ ਹੀ ਨਹੀਂ ਚਾਹੀਦਾ।
ਇਹ ਜਾਣ ਕੇ ਮੈਂ ਗਿਆ ਸੀ।
ਉਹ ਇੱਕ ਸਿਰਫ ਬਾਦਲ ਦਲ ਦੀ ਜਾਂ ਬਾਦਲ ਹਮਾਇਤੀਆਂ ਦੀ ਭਰਤੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨਹੀਂ ਹੈ, ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਸਪਸ਼ਟ ਹੁਕਮਾਂ ਦੀ ਉਲੰਘਣਾ ਤਹਿਤ ਹੋ ਰਹੀ ਹੈ। ਅਕਾਲੀ ਦਲ ਦੀ ਭਰਤੀ ਉਹ ਹੋਊਗੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਵੱਲੋਂ ਹੋਊਗੀ, ਉਹੀ ਹੀ ਅਕਾਲੀ ਦਲ ਦੀ ਭਰਤੀ ਹੋਊਗੀ ਤੇ ਉਹਨੂੰ ਹੀ ਅਕਾਲੀ ਦਲ ਜਿਹੜਾ ਮੰਨਿਆ ਜਾਵੇ। ਤੇ ਦੂਸਰਾ ਜਿਹੜੀ ਅੱਜ ਜਥੇਦਾਰ ਜੀ ਨੇ ਕਿਹਾ ਵੀ ਕਾ ਜਿਹੜੀ ਇਹ ਕਮੇਟੀ ਹੈ ਬਣਾਈ ਹੈ ਸੱਤ ਮੈਂਬਰੀ ਕਮੇਟੀ, ਉਹ ਕਾਰਜਸ਼ੀਲ ਹੋਵੇ। ਉਹਨੂੰ ਕਾਰਜਸ਼ੀਲ ਕਰਨ ਦੀ ਜ਼ਿੰਮੇਵਾਰੀ ਕਨਵੀਨਰ ਦੀ ਬਣਦੀ ਹੈ, ਜਿਹਨੂੰ ਕਨਵੀਨਰ ਬਣਾਇਆ ਗਿਆ ਹੈ। ਸੋ ਧਾਮੀ ਸਾਹਿਬ ਵੀ ਅੱਜ ਜਵਾਬਦੇਹ ਨੇ ਵੀ ਉਹ ਕਮੇਟੀ ਨੂੰ ਕਾਰਜਸ਼ੀਲ ਕਿਉਂ ਨਹੀਂ ਕੀਤਾ। ਉਹਨਾਂ ਨੂੰ ਮੀਟਿੰਗ ਸੱਦਣ ਦੀ, ਕਨਵੀਨਰ ਇਸੇ ਵਾਸਤੇ ਬਣਾਇਆ ਜਾਂਦਾ ਵੀ ਮੀਟਿੰਗ ਸੱਦੇ, ਉਹ ਮੀਟਿੰਗ ਦੇ ਵਿੱਚ ਫੈਸਲਾ ਕਰੇ ਅਤੇ ਉਹਨੂੰ ਜਿਹੜਾ ਹੈ ਸਾਰੀ ਫੈਸਲੇ ਨੂੰ ਐਕਸ਼ਨ ਦੇ ਵਿੱਚ ਲੈ ਕੇ ਆਵੇ। ਸੋ ਅਸੀਂ ਅੱਜ ਜਿੱਥੇ ਸੁਖਬੀਰ ਸਿੰਘ ਬਾਦਲ ਜਵਾਬਦੇਹ ਨੇ, ਉੱਥੇ ਧਾਮੀ ਸਾਹਿਬ ਵੀ ਜਵਾਬਦੇਹ ਨੇ ਵੀ ਉਹਨਾਂ ਨੇ ਇੱਕ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ, ਕਾਰਜਸ਼ੀਲ ਹੋ ਕੇ ਕਿਉਂ ਉਹਨਾਂ ਨੇ ਉਹ ਸੱਤ ਮੈਂਬਰੀ ਕਮੇਟੀ ਦਾ ਕੰਮ ਕਿਉਂ ਨਹੀਂ ਸ਼ੁਰੂ ਕੀਤਾ। ਸੋ ਉਹਨਾਂ ਨੂੰ ਵੀ ਬੜੇ ਜ਼ਿੰਮੇਵਾਰ ਅਹੁਦੇ ਤੇ ਨੇ, ਬੜੇ ਸਾਡੇ ਸਤਿਕਾਰਯੋਗ ਸ਼ਖਸੀਅਤ ਨੇ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਇਹ ਮੀਟਿੰਗ ਸੱਦ ਕੇ ਜਿਹੜੀ ਹੈ ਭਰਤੀ ਦਾ ਕੰਮ ਸ਼ੁਰੂ ਕਰਨਾ ਚਾਹੀਦਾ, ਤਾਂ ਕਿ ਅੱਜ ਸਾਰਿਆਂ ਨੇ ਚਿੰਤਾ ਜ਼ਾਹਰ ਕੀਤੀ ਹੈ। ਤੁਸੀਂ ਦੇਖੋ ਕੱਲ੍ਹ ਜਿਹੜਾ ਬਿਆਨ ਦਿੱਤਾ ਹੈ ਬਾਬਾ ਬਲਵੀਰ ਸਿੰਘ ਜੀ ਵੱਲੋਂ ਅਤੇ ਦਮਦਮੀ ਟਕਸਾਲ ਦੇ ਮੁਖੀ ਧੁੰਮਾ ਜੀ ਵੱਲੋਂ ਦਿੱਤਾ ਗਿਆ, ਉਹ ਬੜਾ ਕਲੀਅਰ ਹੈ। ਉਹਨਾਂ ਨੇ ਕਿਹਾ ਵੀ ਬੜਾ ਦੋ ਤਰੀਕ ਦਾ ਫੈਸਲਾ ਜਿਹੜਾ ਬੜਾ ਤੁਸੀਂ ਤਕੜੇ ਹੋ ਕੇ ਕੀਤਾ, ਉਹਦੇ ਤੇ ਤੁਸੀਂ ਪਹਿਰਾ ਦਿਓ। ਇਹ ਬੜਾ ਉਹਨਾਂ ਨੇ ਸਪਸ਼ਟ ਕਿਹਾ। ਉਸ ਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚਿੰਤਾ ਹੋ ਰਹੀ ਹੈ ਵੀ ਉਹ ਉਹ ਗੱਲਾਂ ਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ, ਉਹ ਗੱਲਾਂ ਲਾਗੂ ਨਹੀਂ ਹੋ ਰਹੀਆਂ, ਅਕਾਲ ਤਖਤ ਸਾਹਿਬ ਦੀ ਮਰਿਆਦਾ ਘਟਾਈ ਜਾ ਰਹੀ ਹੈ। ਸੋ ਅੱਜ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਸੰਗਤ ਇਹ ਸਾਰੀਆਂ ਘਟਨਾਵਾਂ ਤੋਂ ਚਿੰਤਤ ਹੈ ਤੇ ਅੱਜ ਇੱਕ ਜ਼ਿੰਮੇਵਾਰੀ ਹੁਣ ਸਿੱਖ ਕੌਮ ਦੇ ਸਿਰ ਤੇ ਵੀ ਆ ਗਈ ਵੀ ਕੀ ਤੁਸੀਂ ਜਿਹੜਾ ਹੈ ਉਹਨਾਂ ਲੋਕਾਂ ਨਾਲ ਖੜੋਗੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਕੁਛ ਨਹੀਂ ਸਮਝਦੇ, ਤੇ ਜਾਂ ਜਿਹੜੀ ਸੰਗਤ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਹਿਰਾ ਦੇ ਰਹੀ ਹੈ ਉਹਨਾਂ ਨਾਲ ਖੜਨਾ।
ਤਾਂ ਢੀਂਡਸਾ ਸਾਹਿਬ,
ਢੀਂਡਸਾ ਸਾਹਿਬ, ਇੱਕ ਸਵਾਲ, ਇੱਕ ਢੀਂਡਸਾ ਸਾਹਿਬ ਸਵਾਲ, ਤੁਸੀਂ ਕਿਹਾ ਵੀ ਹੁਣ ਪੰਥਕ ਜਿਹੜੀਆਂ ਧਿਰਾਂ ਨੇ, ਜਿਨ੍ਹਾਂ ਨੇ ਉੱਥੇ ਜਿਹੜਾ ਕਿਹਾ ਹਜ਼ੂਰ ਤਖਤ ਸਾਹਿਬ ਜਾ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਸਾਰੀਆਂ ਧਿਰਾਂ ਇਕੱਠੀਆਂ ਹੋ ਸਕਦੀਆਂ ਨੇ, ਤੁਸੀਂ ਨਾਲ ਸ਼ਾਮਲ ਹੋਵੋਗੇ ਤਾਂ ਲੋਕਾਂ ਨੂੰ ਇੱਕ ਚੰਗਾ ਮੈਸੇਜ ਆਊਗਾ।
ਦੇਖੋ, ਗੱਲ ਇਹ ਹੈ, ਧਿਰਾਂ ਅਕਾਲ ਤਖਤ ਸਾਹਿਬ ਮਗਰ ਸਾਰੇ ਇਕੱਠੀਆਂ ਨੇ, ਇਹ ਇੱਕ ਸਿਗਨਲ ਮੈਸੇਜ ਹੈ। ਹੁਣ ਸਿਰਫ ਬਾਦਲ ਜਿਹੜਾ ਟੋਲਾ ਹੀ ਕਹਿ ਲਓ ਉਹਨਾਂ ਨੂੰ, ਉਹ ਉਹ ਇਕੱਲੇ ਅੱਡ ਨੇ, ਬਾਕੀ ਸਾਰਾ ਪੰਥ ਇਕੱਠਾ ਹੈ। ਇਹ ਸਪਸ਼ਟ ਉੱਥੇ ਬਿਆਨਾਂ ਤੋਂ ਉਹਨਾਂ ਤੋਂ ਕਲੀਅਰ ਹੋ ਗਿਆ। ਸੋ ਅਸੀਂ ਉਹਨਾਂ ਦੇ ਨਾਲ ਹੀ, ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਹਿਰਾ ਦੇ ਰਹੇ ਹਾਂ, ਉਹ ਸਾਰੇ ਤੇ ਇਕੱਠੇ ਆ ਜਦ ਉਹਨਾਂ ਦੇ ਅਕਾਲ ਤਖਤ ਸਾਹਿਬ ਮਗਰ।
ਢੀਂਡਸਾ ਸਾਹਿਬ, ਕਨਵੀਨਰ ਹੋਣ ਨਾਤੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਅਕਾਲ ਤਖਤ ਸਾਹਿਬ ਦੇ ਉਹਨਾਂ ਹੁਕਮਾਂ ਨੂੰ ਲਾਗੂ ਨਹੀਂ ਕਰਵਾ ਪਾ ਰਹੇ। ਕੱਲ੍ਹ ਨੂੰ ਜੇ ਉਹੀ ਕਨਵੀਨਰ ਨਵੀਂ ਭਰਤੀ ਦੇ ਮਤਲਬ ਕਿ ਉਹ ਸਾਰੇ ਪ੍ਰੋਸੈਸ ਵਿੱਚ ਲੈ ਕੇ ਆਉਂਦਾ, ਫਿਰ ਕੀ ਯਕੀਨ ਹੈ ਤੁਹਾਡਾ ਕਿ ਉਹ ਭਰਤੀ ਫੇਅਰ ਹੋਏਗੀ?
ਨਹੀਂ, ਜੇ ਸਾਰੀ ਸੱਤ ਮੈਂਬਰੀ ਕਮੇਟੀ ਨੂੰ ਕਨਵੀਨਰ ਕਰਨਗੇ, ਉਹ ਤਾਂ ਫਿਰ ਉਹ ਉਸਦਾ ਮਤਲਬ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਕਰ ਰਿਹਾ, ਅਸੀਂ ਕਿਉਂ ਨਹੀਂ ਦੇ ਕਰਾਂਗੇ ਸਾਥ?
ਯਕੀਨ ਕਰੋਗੇ? ਨਹੀਂ ਨਹੀਂ, ਉਹਦੀ ਉਹ ਉਹ ਫੇਅਰ ਭਰਤੀ ਮੰਨੋਗੇ ਫਿਰ ਉਹਨੂੰ? ਕਿਉਂਕਿ ਹੁਣ ਤੱਕ ਉਹ ਮੰਨ ਨਹੀਂ ਰਹੇ ਹੁਕਮ।
ਬਿਲਕੁਲ, ਦੇਖੋ, ਜੇ ਉਹ ਸੱਤ ਮੈਂਬਰੀ ਕਮੇਟੀ ਕਰੂਗੀ ਤਾਂ ਫਿਰ ਅਸੀਂ ਕਿਉਂ ਨਹੀਂ ਕਰਾਂਗੇ, ਉਹਨੂੰ ਫੇਰ ਮੰਨਾਂਗੇ। ਕਨਵੀਨਰ ਇਕੱਲਾ ਨਹੀਂ ਨਾ, ਸੱਤ ਮੈਂਬਰੀ ਕਮੇਟੀ ਕਨਵੀਨਰ ਦਾ ਕੰਮ ਹੈ ਉਹਨਾਂ ਨੂੰ ਇਕੱਠੇ ਕਰਕੇ ਭਰਤੀ ਸ਼ੁਰੂ ਕਰਾਣੀ।
ਕਨਵੀਨ ਕਰਨਾ।
ਹੂੰ
ਸਾਰੀ ਸੱਤ ਮੈਂਬਰੀ, ਜੇ ਸੱਤ ਮੈਂਬਰੀ ਕਮੇਟੀ ਭਰਤੀ ਕਰਦੀ ਹੈ, ਚਲੋ ਵਿੱਚੋਂ ਕੋਈ ਇੱਕ ਅੱਧਾ ਮੈਂਬਰ ਤਾਂ ਆਪਾਂ ਸਮਝ ਸਕਦੇ ਹਾਂ ਵੀ ਕੋਈ ਗੈਰ ਹਾਜ਼ਰ ਰਹਿ ਜਾਂ ਕੁਛ ਹੈ। ਜੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਭਰਤੀ ਹੋਊਗੀ, ਅਸੀਂ ਤਾਂ ਪੂਰਾ ਉਹਦੇ ਤੇ ਉਹਨੂੰ ਮੰਨਾਂਗੇ ਵੀ, ਤੇ ਉਸ ਭਰਤੀ ਤਹਿਤ ਜੋ ਵੀ ਚੋਣ ਹੁੰਦੀ ਆ ਉਹਦੇ ਜਿਹੜੀ ਹੈ ਕਮੇਟੀ ਬਣਦੀ ਹੈ, ਕੋਈ ਪ੍ਰਧਾਨ ਚੁਣਿਆ ਜਾਂਦਾ, ਅਸੀਂ ਸਾਰੇ ਉਹਦਾ ਸਾਥ ਦੇਵਾਂਗੇ।
ਤੇ ਜੇ ਉਹ ਹੁਣ ਫੇਰ ਨਹੀਂ ਮੰਨਦੇ ਕਿ ਜੋ ਹੁਣ ਅਕਾਲ ਤਖਤ ਸਾਹਿਬ ਜਥੇਦਾਰ ਨੇ ਫੇਰ ਆਦੇਸ਼ ਕਰਤਾ, ਫਿਰ ਵੀ ਨਹੀਂ ਮੰਨਦੇ, ਫਿਰ ਕੀ ਰਾਹ ਹੈ ਤੁਹਾਡੇ?
ਜਲਦੀ ਮੀਟਿੰਗ ਸੱਦ ਰਹੇ ਹਾਂ ਅਸੀਂ, ਜਲਦੀ ਵਿਚਾਰ।
ਦੇਖੋ, ਜਵਾਬ ਦੇ ਨੇ ਉਹ ਤਾਂ ਫਿਰ ਮੀਟਿੰਗ ਤੋਂ ਬਾਅਦ ਵਿਚਾਰਾਂਗੇ ਜੀ,
ਕਿੰਨੀ ਤਰੀਕ ਦੀ ਮੀਟਿੰਗ ਹੈ?
ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਜੋ ਮਾਹੌਲ ਬਣਿਆ ਹੋਇਆ ਉਹ ਮੈਸੇਂਜਰ ਆਫ ਬਾਦਲ ਬਣਿਆ ਹੋਇਆ।
ਛੇਤੀ ਰੱਖਾਂਗੇ।
ਕੀ ਕਾਰਨ ਲੱਗਦੇ ਆ ਇਹਦੇ ਕਿ ਐਸਜੀਪੀਸੀ ਦੇ ਪ੍ਰਧਾਨ ਵੀ ਜਿਹੜੇ ਆ ਇਸ ਵੱਲ ਨਹੀਂ ਧਿਆਨ ਦੇ ਰਹੇ, ਜਦੋਂ ਕਿ ਖੇਰੂ ਖੇਰੂ ਹੋਇਆ ਪਿਆ ਪੰਥ ਸਾਰਾ?
ਦੇਖੋ, ਇਹ ਤਾਂ ਜਵਾਬ ਐਸਜੀਪੀਸੀ ਪ੍ਰਧਾਨ ਦੇ ਸਕਦੇ ਨੇ ਕਿ ਕਿਉਂ ਉਹ ਨਹੀਂ ਇਸ ਗੱਲ ਤੇ ਪਹਿਰਾ ਦੇ ਰਹੇ।
ਕੋਈ
ਸ਼੍ਰੋਮਣੀ ਅਕਾਲੀ ਸੁਧਾਰ ਲਹਿਰ ਜਿਹੜੀ ਬਣਾਈ ਹੈ ਜੀ, ਉਹ ਅਕਾਲੀ ਦਲ ਸੁਧਾਰ ਵਾਸਤੇ ਬਣਾਈ ਸੀ। ਤੇ ਪਿਛਲੇ ਦੇਖੋ, ਚਲੋ ਤੁਸੀਂ ਕਹੋਗੇ ਵੀ ਦੋ ਤਰੀਕ ਦੇ ਹੁਕਮ ਤੋਂ ਬਾਅਦ ਅਸੀਂ ਦੇਖ ਰਹੇ ਸੀ ਮਾਹੌਲ ਕੀ ਹੈ। ਅਕਾਲੀ ਸੁਧਾਰ ਲਹਿਰ ਦੀ ਕੀ ਅੱਗੇ ਰਣਨੀਤੀ ਹੋਏਗੀ ਜੇ ਮਤਲਬ ਇਹਨਾਂ ਹਾਲਾਤਾਂ 'ਚ ਸੁਧਾਰ ਕਰਨ ਵਾਸਤੇ ਲਾਓ ਜਾਂ ਅੱਗੇ ਜੋ ਇਹ ਹਾਲਾਤ ਨੇ ਉਹਨਾਂ ਨੂੰ ਇੱਕ ਟਰੈਕ 'ਤੇ ਲੈ ਕੇ ਆਉਣ ਵਾਸਤੇ?
ਦੇਖੋ ਦੇਖੋ ਅਸੀਂ ਤਾਂ ਪਹਿਲਾਂ ਤਾਂ ਅਸੀਂ ਇਹ ਸਾਰੀ ਚੀਜ਼ਾਂ ਬਾਰੇ ਅਕਾਲ ਤਖਤ ਸਾਹਿਬ ਦਾ ਅਸੀਂ ਕਲੈਰਿਟੀ ਚਾਹੁੰਦੇ ਸੀ।
ਜੀ ਬਿਲਕੁਲ ਠੀਕ ਹੈ, ਠੀਕ ਹੈ ਜੀ, ਬਿਲਕੁਲ ਬਣਦੀ ਹੈ ਜੀ।
ਦੇਖੋ, ਕਲੈਰਿਟੀ ਬਣਦੀ ਹੈ, ਕਿਉਂਕਿ ਕੱਲ੍ਹ ਨੂੰ ਅਸੀਂ ਕੁਝ ਕਰ ਲਈਏ ਸ਼ੁਰੂ, ਕੱਲ੍ਹ ਨੂੰ ਸਾਨੂੰ ਕਹਿਣਗੇ ਵੀ ਇਹ ਤਾਂ ਉਹਦੇ ਉਲਟ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉਲਟ ਕਰ ਰਹੇ। ਅਸੀਂ ਕੋਈ ਐਕਟੀਵਿਟੀ ਕਿਉਂ ਨਹੀਂ ਕੀਤੀ? ਸਾਡਾ ਵੀ ਮਨ ਕਰਦਾ ਵੀ ਅਸੀਂ ਵੀ ਸਾਰੀ ਕਰੀਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਹੁਕਮ ਦੀ ਕਿਸੇ ਰੂਪ 'ਚ ਵੀ ਉਲੰਘਣਾ ਕਰੀਏ।
ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਸੋ ਇਸ ਕਰਕੇ ਹੁਣ ਇਸ ਤੋਂ ਬਾਅਦ ਅਸੀਂ ਅਕਾਲ ਤਖਤ ਸਾਹਿਬ ਦੇ ਸਾਰਾ ਧਿਆਨ ਵਿੱਚ ਲਿਆ ਕੇ ਜੋ ਵੀ ਅੱਗੇ ਕਾਰਵਾਈ ਉਹ ਕਰਾਂਗੇ।
ਹਾਈਪੋਥੈਟਿਕਲੀ ਮੰਨੋ, ਜੇ ਮੰਨ ਲਓ ਕਿ ਕੱਲ ਨੂੰ ਸੁਖਬੀਰ ਬਾਦਲ ਹੀ ਇਹ ਸੱਤ ਮੈਂਬਰੀ ਕਮੇਟੀ ਦੇ ਜੋ ਵੀ ਹੋਏਗਾ, ਉਹ ਸਭ ਤੋਂ ਬਾਅਦ ਫਿਰ ਸੁਖਬੀਰ ਬਾਦਲ ਪ੍ਰਧਾਨ ਬਣ ਗਏ, ਫਿਰ ਇਸੇ ਅਕਾਲੀ ਦਲ ਚ ਰਹੋਗੇ ਜਾਂ?
ਦੇਖੋ, ਮੇਰੀ ਗੱਲ ਸੁਣੋ, ਜਦ ਪਹਿਲਾਂ ਉਹ ਭਰਤੀ ਤਾਂ ਹੋਵੇ, ਉਹ ਤਾਂ ਆਪਾਂ ਤੁਸੀਂ ਤਾਂ ਕਹਿੰਦੇ ਕਹਿੰਦੇ ਨੇ
ਇਹ ਪਹਿਲਾਂ ਤਾਂ ਸੱਤ ਮੈਂਬਰੀ ਕਮੇਟੀ ਨੇ ਦੇਖਣਾ ਵੀ ਕਿਹਨੂੰ ਭਰਤੀ ਕਰਨਾ, ਕਿਵੇਂ ਕਰਨਾ।
ਤੇ ਜੇ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇ ਗਏ ਜਾਂ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ ਜਾਂ ਉਹਨਾਂ ਤੇ ਕੋਈ ਕਾਰਵਾਈ ਹੋ ਗਈ, ਫਿਰ ਤੁਹਾਡਾ
ਹਜੇ
ਫਿਰ ਅਗਲਾ
ਕੀ ਹੈ?
ਨਹੀਂ, ਅਸਤੀਫਾ ਤਾਂ ਉਹ ਕਹਿੰਦੇ ਮੈਂ ਦੇਣਾ ਨਹੀਂ, ਉਹਨਾਂ ਨੇ ਤਾਂ ਬਿਆਨ ਦਿੱਤਾ ਹੀ ਹੈ।
ਨਹੀਂ, ਜੇ ਉਹਨਾਂ ਤੇ ਕਾਰਵਾਈ ਹੋ ਗਈ, ਉਹਨਾਂ ਨੇ ਛੁੱਟੀ ਕਰਤੀ।
ਤੇ ਫਿਰ ਤਾਂ ਉਹ ਦੇਖੋ ਕਾਰਵਾਈ ਕੌਣ ਕਰੂਗਾ?
ਨਹੀਂ, ਅੱਜ ਦੇ ਬਿਆਨ
ਸਿੰਘ ਸਾਹਿਬ ਨੇ ਤਾਂ ਕਹਿਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਜੀ ਇਹ ਉਹਨਾਂ ਕੋਲ ਅਧਿਕਾਰ ਹੀ ਨਹੀਂ ਹੈ ਇਹਨਾਂ ਦੀ ਇਨਕੁਆਇਰੀ ਕਰਨ ਦਾ। ਫਿਰ ਉਹ ਕੀ ਕਾਰਵਾਈ ਮਾਇਨੇ ਰੱਖਦੀ ਹੈ?
ਇਹ ਤਾਂ ਫਿਰ ਅਕਾਲ ਤਖਤ ਵਰਸਸ ਬਾਦਲ ਦਲ ਹੋ ਜੂ।
ਅਜੇ ਤਾਂ ਜਥੇਦਾਰ ਅਜੇ ਤਾਂ ਜਥੇਦਾਰ ਨੇ ਇਹ ਵੀ ਕਿਹਾ ਮੈਂ ਜਲਦੀ ਮੀਟਿੰਗ ਬੁਲਾ ਰਿਹਾ।
ਫਿਰ ਉਹ ਮਾਇਨੇ ਕੀ ਰੱਖਦੀ ਹੈ ਉਹ ਗੱਲ? ਹਾਂ,
ਉਹ ਵੀ ਤਾਂ ਹੈਗਾ।
ਢੀਂਡਸਾ ਜੀ, ਉਹ ਲੀਗਲ ਹਿੱਚ ਬਾਰੇ ਵੀ ਦੱਸ ਦਿਓ ਥੋੜ੍ਹਾ ਜਿਹਾ।
ਦੇਖੋ, ਲੀਗਲ ਕੋਈ ਹਿੱਚ ਨਹੀਂ, ਇਹ ਸਿਰਫ ਉਹ ਹੁਕਮ ਅਦੂਲੀ ਕਰਨ ਦੇ ਬਹਾਨੇ ਲੱਭ ਰਹੇ ਹਨ, ਇਸ ਤੋਂ ਬਾਅਦ ਕੁਝ ਨਹੀਂ ਹੈਗਾ। ਜੇ ਕੋਈ ਲੀਗਲ ਹਿੱਚ ਹੁੰਦੀ ਤਾਂ ਅੱਜ ਦੇਸ਼ ਦਾ ਮੁੱਖ ਮੰਤਰੀ ਇੱਕ ਮੱਠ ਦਾ ਮੁਖੀ ਹੈ। ਅਕਾਲ ਤਖਤ ਸਾਹਿਬ ਸਿੱਖਾਂ ਦੇ ਜਿਹੜਾ ਹੈ ਧਾਰਮਿਕ ਮੁਖੀ ਕਹਿ ਸਕਦੇ ਹੋ ਅਕਾਲ ਤਖਤ ਸਾਹਿਬ ਦਾ ਜਥੇਦਾਰ, ਤੇ ਇੱਕ ਮੱਠ ਦਾ ਮੁਖੀ ਮੁੱਖ ਮੰਤਰੀ ਬਣ ਸਕਦਾ ਹੈ।
ਪਰ ਚੀਮਾ ਚੀਮਾ ਪਰ ਚੀਮਾ ਸਾਹਿਬ ਬਾਰ-ਬਾਰ ਕਿਉਂ
ਜੇ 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 ਮੰਦਰ ਦੇ ਮੁੱਦੇ ਤੇ ਇਲੈਕਸ਼ਨ ਲੜੀ ਜਾ ਸਕਦੀ ਹੈ ਦੇਸ਼ ਦੇ ਵਿੱਚ, ਜੇ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣੀ ਕਮੇਟੀ, ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣੀ ਕਮੇਟੀ ਅਕਾਲੀ ਦਲ ਦੀਆਂ ਟਿਕਟਾਂ ਵੰਡ ਸਕਦੀ ਹੈ ਤੇ ਸੁਪਰੀਮ ਕੋਰਟ ਤੱਕ ਆਪੋਜੀਸ਼ਨ ਪਾਰਟੀ ਕਾਂਗਰਸ ਉਹਦੇ ਖਿਲਾਫ ਜਾ ਸਕਦੀ ਹੈ, ਤੇ ਸੁਪਰੀਮ ਕੋਰਟ ਨੇ ਉਸ ਨੂੰ ਫੈਸਲੇ ਨੂੰ ਦੇ ਹੱਕ ਵਿੱਚ ਦਿੱਤਾ ਵੀ ਨਹੀਂ ਇਹ ਕੋਈ ਉਲੰਘਣਾ ਨਹੀਂ, ਤੇ ਫਿਰ ਇਹ 'ਚ ਕੀ ਰਹਿ ਗਿਆ? ਉਹ ਤਾਂ ਸਿਰਫ ਸਿਰਫ ਇੱਕ ਇਹ ਤੋਂ ਉਹਨਾਂ ਨੂੰ ਡਰ ਮਨ ਦੇ ਵਿੱਚ ਇਹੀ ਖਾ ਰਿਹਾ ਵੀ ਜੇ ਸਹੀ ਭਰਤੀ ਹੁੰਦੀ ਹੈ, ਜੇ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੇ ਕਿਹਾ ਵੀ ਆਧਾਰ ਕਾਰਡ ਲਾ ਕੇ ਸਹੀ ਢੰਗ ਨਾਲ ਭਰਤੀ ਕਰੋ, ਤਾਂ ਉਹਨਾਂ ਨੂੰ ਇਹ ਵੀ ਫਿਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਬਣਦੇ, ਤੇ ਉਹਨਾਂ ਨੇ ਉਸ ਪਾਰਟੀ ਤੇ ਕਬਜ਼ਾ ਕਰਨ ਵਾਸਤੇ ਹੀ, ਰੱਖਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ।
ਪਰ ਦਲਜੀਤ ਸਿੰਘ ਚੀਮਾ ਬਾਰ-ਬਾਰ ਕਿਉਂ ਸਟ੍ਰੈਸ ਕਰ ਰਹੇ ਇਸ ਗੱਲ ਤੇ?
ਦੇਖੋ, ਦਲਜੀਤ ਸਿੰਘ ਚੀਮਾ ਜੀ ਤਾਂ ਸ਼ਰੇਆਮ ਝੂਠ ਬੋਲ ਰਹੇ ਨੇ।
ਹੁਣ ਝੂਠੇ ਬੰਦੇ ਦੀ ਕੀ ਤੁਸੀਂ ਸਫਾਈ ਦਿਓਗੇ?
ਤੁਸੀਂ ਮੰਨਦੇ ਹੋ ਕਿ ਇਹਨਾਂ ਦੇ ਬਾਦਲ ਦੇ ਧੜੇ ਪਿੱਛੇ ਕੋਈ ਇਹੋ ਜਿਹਾ ਥਾਪੜਾ ਜਿਹਦੇ ਕਰਕੇ ਲਗਾਤਾਰ ਕੁਤਾਹੀਆਂ ਗੁਨਾਹੀਆਂ ਕਰ ਰਹੇ ਨੇ?
ਇੱਕ
ਸੁੱਖ
ਇਹ ਥਾਪੜਾ ਤਾਂ ਮੈਨੂੰ ਲੱਗਦਾ ਆਪਦੀ ਹੀ ਬੁੱਧੀ ਭ੍ਰਿਸ਼ਟ ਹੋਈ ਹੈ, ਹੋਰ ਥਾਪੜਾ ਕੀ ਕਹੋਗੇ?
ਇੱਕ ਚੰਦੂਮਾਜਰਾ ਸਾਹਿਬ, ਤੁਹਾਡੇ ਖਿਲਾਫ ਜਿਹੜੀ ਇੱਕ ਪੈਨ ਡਰਾਈਵ ਦੇ ਕੇ ਆਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਝਿੰਜਰ,
ਸੁੱਖ ਦਾ ਨਾ ਨਾ
ਸਰਬਜੀਤ ਝਿੰਜਰ
ਸਰਬਜੀਤ ਝਿੰਜਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਚਲੋ, ਉਹ ਤਾਂ ਪਹਿਲੀ ਗੱਲ ਤਾਂ ਇਹ ਆ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੇ ਫੈਸਲੇ ਕਰਤੇ ਔਰ ਉਹਨਾਂ ਨੇ ਸਾਰੀ ਗੱਲ ਕਰਕੇ ਜਿਹੜਾ ਬੰਦਾ ਕਿੰਨਾ ਗੁਨਾਹਗਾਰ ਸੀ, ਕਿੰਨਾ ਦੋਸ਼ੀ ਸੀ, ਉਸ ਮੁਤਾਬਕ ਸੇਵਾ ਵੀ ਲਾਤੀ, ਸੇਵਾ ਭੁਗਤੀ ਵੀ ਗਈ।
ਚੱਲ ਉਹ ਨਹੀਂ ਸਾਰਾ ਚੱਲ
ਅਤੇ ਉਹ ਤੋਂ ਬਾਅਦ ਮੈਂ ਸਮਝਦਾ ਦੁਬਾਰਾ ਮੁੱਦੇ ਖੁੱਲ੍ਹਣੇ, ਪਹਿਲੀ ਗੱਲ ਤਾਂ ਜਥੇਦਾਰ ਸਾਹਿਬਾਨ ਦੇ ਕੀਤੇ ਫੈਸਲਿਆਂ ਦੀ ਹੀ ਉਲੰਘਣਾ, ਉਹਦੀ ਹੀ ਅਵਗਿਆ।
ਚੱਲ ਹਾਂ
ਦੂਜੀ ਗੱਲ ਆ ਵੀ ਜਿਹੜੇ ਜਾਣ ਵਾਲੇ ਆ ਉਹਨਾਂ ਬਾਰੇ ਮੈਂ ਜਾਤੀ ਤੌਰ 'ਤੇ ਕਹਾਂ ਉਹ ਚੰਗਾ ਨਹੀਂ ਲੱਗਦਾ। ਅਤੇ ਇਸ ਲਈ ਸਾਨੂੰ ਮਤਲਬ ਜੇ ਜੋ ਫੈਸਲੇ ਜਥੇਦਾਰ ਸਾਹਿਬ ਨੇ ਕਰ ਲਏ ਉਹਨਾਂ 'ਤੇ ਸਵਾਲ ਖੜ੍ਹੇ ਕਰਨੇ ਵੈਸੇ ਕਿਸੇ ਨੂੰ ਚੰਗਾ ਨਹੀਂ ਲੱਗਦਾ। ਅਤੇ ਉਹ ਹੈ ਕੀ ਸੀ, ਮਤਲਬ ਜਿਹੜੀ ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ 'ਤੇ ਇਹੀ ਪੁੱਛਿਆ ਸੀ ਮੈਨੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਫੈਸਲੇ ਕੀਤੇ ਤੁਸੀਂ ਉਹਨਾਂ ਦਾ ਸਾਥ ਦਿੱਤਾ ਡੇਰਾ ਸਰਸਾ ਬਾਈ ਨੂੰ ਮਾਫੀ ਦੇਣ ਦੇ ਬਾਰੇ ਵਿੱਚ।
ਇੱਕ ਮੇਰਾ
ਮੈਂ ਕਿਹਾ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਫੈਸਲੇ ਨਾ ਸਾਨੂੰ ਉਹਨਾਂ ਨੇ ਪੁੱਛਿਆ, ਸਾਥ ਤਾਂ ਤਾਂ ਦਿੰਦੇ ਜੇ ਸਾਨੂੰ ਪੁੱਛਦੇ। ਇਹ ਠੀਕ ਆ ਵੀ ਅਸੀਂ ਉਹਨਾਂ ਨੂੰ ਰੋਕ ਨਹੀਂ ਸਕੇ, ਰੋਕਣਾ ਨਾ ਸਕਣਾ ਸਾਡੀ ਗਲਤੀ ਸੀ, ਉਹਦੀ ਅਸੀਂ ਸਜ਼ਾ ਲੈਣ ਵਾਸਤੇ ਲਿਖਤੀ ਤੌਰ 'ਤੇ ਤੁਹਾਡੇ ਕੋਲ ਮੰਗੀ ਵੀ ਆ ਮਾਫੀ। ਉਹ ਕਹਿੰਦੇ ਤੁਹਾਡਾ ਬਿਆਨ ਆ। ਮੈਂ ਕਿਹਾ ਬਿਆਨ ਮੇਰਾ ਇਹ ਹੈ ਨਹੀਂ, ਪਾਰਟੀ ਦਫ਼ਤਰ ਤੋਂ ਬਿਆਨ ਅੱਗੇ ਆਮ ਤੌਰ 'ਤੇ ਆਉਂਦੇ ਰਹੇ। ਜਦੋਂ ਮੈਨੂੰ ਪਤਾ ਲੱਗਿਆ ਮੈਂ ਰੋਕਣ ਦੀ ਵੀ ਯਤਨ ਕੀਤਾ, ਪਰ ਉਹਨੇ ਕਹਿ ਤਾ ਵੀ ਇਹ ਜਥੇਦਾਰ ਸਾਹਿਬਾਨ ਦੇ ਫੈਸਲੇ ਦਾ ਤੁਸੀਂ ਉਲੰਘਣਾ ਕਰੋਗੇ। ਮੈਂ ਫਿਰ ਚੁੱਪ ਹੋ ਗਿਆ। ਚਲੋ ਸਾਡਾ ਇੰਨੀ ਗੱਲ ਮੈਂ ਕਹੀ ਵੀ ਇਹ ਬਿਆਨ ਮੇਰਾ ਹੈ ਨਹੀਂ ਸੀ ਉਹ, ਮੈਂ ਉਦੋਂ ਵੀ ਕਿਹਾ ਅੱਜ ਵੀ। ਜਿਹੜਾ ਮੁੰਬਈ 'ਤੇ ਚੱਲੀ ਆ ਬਾਈਟ ਟੀ ਵੀ 'ਤੇ, ਉਹ ਪਤਾ ਨਹੀਂ ਕਦੋਂ ਦੀ, ਸੱਚੀ ਗੱਲ ਆ ਮੈਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਦੀ ਹੈ ਕਿਵੇਂ ਆ, ਪਰ ਬਾਈਟ ਬਾਰੇ ਤਾਂ ਮੈਨੂੰ ਕੋਈ ਸਵਾਲ ਨਹੀਂ ਪੁੱਛਿਆ ਜਥੇਦਾਰ ਸਾਹਿਬ ਨੇ। ਅਤੇ ਬਾਈਟ ਨਾਲੇ ਹੈ ਵੀ ਜਥੇਦਾਰ ਸਾਹਿਬਾਨ ਦੇ ਫੈਸਲੇ ਸੰਬੰਧੀ ਆ ਵੀ ਤੁਸੀਂ ਜਥੇਦਾਰ ਸਾਹਿਬਾਨ ਦੇ ਫੈਸਲੇ ਦੇ ਹੱਕ 'ਚ ਆ ਕਿ ਵਿਰੋਧ 'ਚ ਆ। ਉਹ ਫੈਸਲੇ ਦੇ ਵਿਰੋਧ ਤਾਂ ਜਥੇਦਾਰ ਸਾਹਿਬਾਨ ਦਾ ਕੋਈ ਵੀ ਨਹੀਂ ਕਰ ਸਕਦਾ। ਸੋ ਇਸ ਕਰਕੇ ਇਹ ਜਾਣੀ ਮੇਰਾ ਮਤਲਬ ਵੀ ਜਿਹੜੇ ਫੈਸਲੇ ਤੈਅ ਹੋ ਚੁੱਕੇ ਆ, ਮੈਂ ਤਾਂ ਕਹਿੰਦਾ ਵੀ ਉਹ ਸੁਖਬੀਰ ਸਿੰਘ ਬਾਦਲ ਦੇ ਬਾਰੇ ਤਾਂ ਕਹਿ ਨਹੀਂ ਰਹੇ, ਜਿਹੜਾ ਕਹਿੰਦਾ ਮੈਂ ਉੱਥੇ ਝੂਠ ਬੋਲਿਆ ਸੀ ਸਿਰਫ ਡੰਗ ਟਪਾਉਣ ਵਾਸਤੇ।
ਨਹੀਂ ਤੁਸੀਂ ਉੱਥੇ ਨਹੀਂ
ਡੰਗ ਟਪਾਉਣ ਲਈ
ਤੁਸੀਂ ਕੀ ਨਾ
ਤੁਸੀਂ ਉੱਥੇ ਵੀ ਕਿਹਾ ਸੀ ਅਕਾਲ ਤਖਤ ਸਾਹਿਬ ਤੇ ਵੀ ਜੀ ਮੈਂ ਤੁਹਾਡੇ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਹਮਾਇਤ ਕੀਤੀ ਸੀ।
ਹਾਂ ਸ੍ਰੀ
ਹਾਂ।
ਇਹ ਕਿਹਾ ਸੀ, ਪ੍ਰੈਸ ਨੋਟ ਤੇ ਨਹੀਂ ਕੀਤੀ ਸੀ।
ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤਾਂ ਮੈਂ ਹਮਾਇਤ ਕੀਤੀ, ਉਹ ਪਰ ਮੇਰਾ ਕੋਈ ਵੀ ਨਹੀਂ ਕਰ ਸਕਦਾ, ਨਾ ਕਰ ਸਕਦਾ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਦੀ ਗੱਲ ਕਰਦੇ, ਉਹ ਅਸੀਂ ਕਦੇ ਮੰਨੇ ਨਹੀਂ ਨਾ ਅਸੀਂ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ।
Thank you.
ਇੱਕ ਸਟਿਲ ਫੋਟੋ ਕਰ ਲਈਏ।